ਇਹ ਵੀ ਮਿੱਤਰੋ, ਇਹ ਜਿਹੜੀ ਤੋਕੜ ਗੱਬਣ 77,000 ਰੁਪਏ ਦੀ, ਹੁਣ 4 ਮਹੀਨਿਆਂ ਦੀ ਗੱਬਣ 42,000 ਰੁਪਏ ਦੇ ਵਿੱਚ ਤੇ
ਇਹ ਕੱਟੀ ਬਾਈ, ਆਹ ਦੋ ਕੱਟੀਆਂ ਨੇਗੀਆਂ ਇਹ ਦੋਨੇ।
ਹਾਂ।
ਠੀਕ ਆ ਨਾ, ਜੇ ਕੋਈ ਇਕੱਠੀਆਂ ਲਊਗਾ।
ਇਹ 7.5 ਮਹੀਨਿਆਂ ਦੀ 75,000 ਰੁਪਏ ਦੀ ਤੋਕੜ ਗੱਬਣ ਆ ਗਈ।
ਚੱਲ ਐ ਮੰਨ ਕੇ ਚੱਲ ਵੀ ਆਪਣਾ ਪਿਆਰ ਹੀ ਬਾਹਲਾ ਗਾ ਹਨਾ, ਜਦੋਂ ਕੋਈ ਭੈਣ ਭਾਈਆਂ ਨਾਲ ਆਪਾਂ ਨੂੰ ਸੱਦ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੀਰੇ ਕੋਲੇ ਪਹੁੰਚੇ ਹੋਏ ਆ, ਪਿੰਡ ਆ ਗਿਆ ਬਾਈ ਦਾ ਫਤਿਹਗੜ੍ਹ ਛੰਨਾ ਤੇ ਨੇੜੇ ਬਰਨਾਲਾ। ਅੱਜ ਬਾਈ ਕੋਲੇ ਨਾ ਆਪਾਂ ਤੁਹਾਨੂੰ ਜਿਹੜੀਆਂ ਮੱਝਾਂ ਗਾਵਾਂ ਦਿਖਾਉਣੀਆਂ ਮਿੱਤਰੋ ਤੇ ਨਾਲ ਕੱਟੀਆਂ, ਜਿਵੇਂ ਆਹ ਆ ਗਈ ਇੱਕ ਕੱਟੀ, ਬਾਈ ਨੇ ਇਹ ਕੱਟੀ ਵੀ ਦੇਣੀ ਹੈ। ਤੇ ਇਧਰਲੇ ਪਾਸੇ ਜਿਹੜੀਆਂ ਬਾਈ ਕਹਿੰਦਾ ਨਾ ਆਹਾ ਦੋ ਮੱਝਾਂ ਆ ਗਈਆਂ, ਜਿਵੇਂ ਇੱਕ ਤਾਂ ਉਹ ਖੜੀ ਤੇ ਇੱਕ ਉਹ ਪਹਿਲੇ ਸੂਏ ਸੂਣ ਵਾਲੀ ਝੋਟੀ ਆ ਮਿੱਤਰੋ, ਇਹ ਸੂਈ ਹੋਈ ਝੋਟੀ ਆ। ਇਹ ਨਾ ਜੇ ਗੱਲ ਕਰ ਲਈਏ, ਕਹਿੰਦਾ ਬਈ ਆਪਾਂ ਦੁੱਧ ਤੇ ਤਿਆਰ ਕਰਕੇ ਫੇਰ ਦਿਖਾਉਣੀ ਹੈ। ਤੇ ਹੁਣ ਤੁਸੀਂ ਇਹ ਦੇਖ ਲਓ ਵੀ ਘਰ ਘਰ ਨਹੀਂ ਐਡੀਆਂ ਐਡੀਆਂ ਜੰਮਦੀਆਂ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਦੀ ਤੇ ਚਾਰ ਦੰਦ ਝੋਟੀ ਆ। ਇਹ ਕਹਿੰਦਾ ਆਪਾਂ ਨਾ, ਬਾਈ ਕਹਿੰਦਾ ਵੀ ਆਪਾਂ ਤਿਆਰ ਦੁੱਧ ਕਰਕੇ ਫੇਰ ਦਿਖਾਵਾਂਗੇ। ਤੇ ਇਧਰਲੇ ਪਾਸੇ ਆ ਗਈਆਂ ਤੋਕੜਾਂ, ਦੋ ਤੋਕੜਾਂ ਮੱਝਾਂ ਤੇ ਨਾਲ ਇੱਕ ਕੱਟੀ ਤੇ ਇੱਕ ਗਾਂ ਆ ਗਈ ਜਿਹੜੀ ਸੂਣ ਵਾਲੀ ਆ। ਇਹ ਆ ਵੀ ਆ ਗਈ ਤੋਕੜ ਇਹ, ਤੇ ਆ ਆ ਗਈ ਤੋਕੜ ਗਾਂ ਤੇ ਆ ਸੂਣ ਵਾਲੀ ਗਾਂ। ਤੇ ਆਜੋ ਕਰਾਂਗੇ ਬਾਈ ਸੀਰੇ ਨਾਲ ਗੱਲਬਾਤ। ਤੇ ਇਧਰਲੇ ਪਾਸੇ ਜਿਹੜੇ ਬਾਈ ਸੀਰੇ ਦੇ ਹੋਰ ਪਸ਼ੂ ਰੱਖੇ ਹੋਏ ਨਾ ਘਰੇ, ਤੇ ਉਹ ਵੀ ਜਿਹੜੇ ਹੈਗੇ ਨਾ ਬਹੁਤ ਜ਼ਿਆਦਾ ਚੰਗੇ ਨੇ। ਇੱਧਰ ਜਿਵੇਂ ਆ ਆ ਗਈ ਨਾ ਮੱਝ, ਜਿਵੇਂ ਇਹ ਵੀ 17, 16, 17 ਕਿਲੋ ਦੁੱਧ ਵਾਲੀ ਆ ਗਈ। ਤੇ ਇੱਧਰ ਗਾਹਾਂ ਬੈਠੀਆਂ ਵੀ ਨੇ, ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਰਮਨਦੀਪ ਹਨਾ, ਜਿੰਨੇ ਵੀ ਆਪਣੇ ਚੈਨਲ ਤੇ ਜੁੜੇ ਨੇ ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ।
ਤੇ ਬਾਈ ਸੀਰੇ ਜੀ, ਆਪਣੇ ਪਿੰਡ ਦੀ ਗੱਲ ਕਰ ਲਈਏ, ਪਿੰਡ ਆ ਗਿਆ ਆਪਣਾ?
ਪਿੰਡ ਆ ਗਿਆ ਬਾਈ ਆਪਣਾ ਫਤਿਹਗੜ੍ਹ ਛੰਨਾ।
ਠੀਕ ਹੈ।
ਜ਼ਿਲ੍ਹਾ ਬਰਨਾਲਾ।
ਤੇ ਸੀਰੇ, ਜਿਵੇਂ ਅੱਜ ਆਪਣੇ ਕੋਲੇ ਘੱਟੋ ਘੱਟ ਹੈਗੇ ਕਿ ਚਾਰ ਪੰਜ ਨਗ ਆ ਗਏ, ਤੇ ਜਿਵੇਂ ਦੋ ਤਾਂ ਗਾਵਾਂ ਹੀ ਆ ਗਈਆਂ ਹਨਾ, ਤੇ ਦੋ ਮੱਝਾਂ ਤੇ ਦੋ ਕੱਟੀਆਂ।
ਹਾਂ ਹਾਂ ਬਾਈ। ਹਾਂ ਹਾਂ ਬਾਈ। ਹਾਂ ਹਾਂ ਬਾਈ ਰਮਨਦੀਪ।
ਅੱਛਾ, ਜਿਵੇਂ ਆਪਾਂ ਗੱਲ ਕਰ ਲਈਏ ਵੀ ਇੱਕ ਤੇਰੇ ਪਿਛਲੀ ਵਾਰ ਇੱਕ ਵੀਡੀਓ ਪਾਈ ਸੀ, ਪਹਿਲੇ ਸੂਏ ਤੇਰੇ ਕੋਲ ਨਵਾਬ ਦੀ ਝੋਟੀ ਸੀ ਤੇ ਬਹੁਤ ਸੋਹਣੀ ਸੁਨੱਖੀ ਸੀ ਉਹ, ਉਹਦਾ ਕਿੱਥੇ ਗਈ ਉਹ?
ਹਾਂਜੀ। ਉਹ ਬਾਈ ਆਪਾਂ ਹਰਿਆਣੇ 'ਚ ਜਿਹਦੇ ਕੋਲੇ ਨਵਾਬ ਜੋ ਸੁਰਿੰਦਰ ਨੀ ਸਾਂਸਨੀ ਵਾਲਾ, ਉਹਨੂੰ ਦੇਤੀ ਸੀਗੀ ਉਹ।
ਅੱਛਾ। ਅੱਛਾ,
ਹਾਂ, ਉਹਨੂੰ ਆਪਾਂ ਹੱਥ ਨੇ ਵੀਡੀਓ ਕਾਲ ਤੇ ਦੋ ਟਾਈਮ ਵੀਡੀਓ ਕਾਲ ਤੇ ਚਵਾ ਕੇ ਕੰਡਾ ਲਵਾ ਕੇ ਦਿੱਤੀ ਸੀਗੀ ਝੋਟੀ ਉਹ।
ਠੀਕ ਹੈ। ਅੱਛਾ,
ਜਿੰਨਾ ਆਪਾਂ ਦੁੱਧ ਵੀਡੀਓ 'ਚ ਆਪਾਂ 10 ਕਿਲੋ ਕਿਹਾ ਸੀਗਾ, ਝੋਟੀ ਥੱਲੇ 11.75 ਕਿਲੋ ਦੁੱਧ ਸੀ ਕੰਡੇ ਦਾ।
ਹਾਂ, ਠੀਕ ਹੈ। ਦੇਖ ਲੈ ਹੁਣ ਤੂੰ
ਠੀਕ ਹੈ ਨਾ, ਆਪਾਂ ਹਾਂ ਘੱਟ ਹੀ ਕਹਿਣਾ ਆਇਆ ਹੁੰਦਾ ਵੀ ਹਨਾ ਵੀ ਕੀ ਪੈ ਜਦੋਂ ਕੋਈ ਉਹ।
ਵੀ ਲਾਂਭਾ ਨਾ ਆਵੇ।
ਹਾਂ, ਹੁਣ ਵੀ ਉਹਦੇ ਫੋਨ ਆਉਂਦੇ ਨੇ ਜਦੋਂ ਕਹਿੰਦਾ ਕੋਈ ਹੋਰ ਹੋਈ ਵਧੀਆ ਚੰਗੇ ਕੋਈ ਆਪਣੀ ਉਹ ਹੁੰਦੀ ਆ।
ਠੀਕ ਹੈ।
ਠੀਕ ਹੈ ਨਾ ਵੀ ਉਹ ਹੋ ਜਾਂਦਾ।
ਤੇ ਅੱਛਾ ਸੀਰੇ, ਜਿਵੇਂ ਹੁਣ ਗੱਲ ਕਰ ਲਈਏ ਗਾਵਾਂ ਵਾਲੇ ਪਾਸੋਂ ਚੱਲ ਗਈ ਕਿ?
ਬਾਕੀ ਕਿੱਧਰੋਂ ਮਰਜ਼ੀ ਚਲਾ ਲਾ ਰਮਨਦੀਪ, ਪਸ਼ੂ ਦਾ ਆਪਣੇ ਕੋਲੇ ਰੂਟੀਨ 'ਚ ਹਨਾ ਆਉਂਦੇ ਜਾਂਦੇ ਹੀ ਰਹਿੰਦੇ ਨੇਗੇ।
ਠੀਕ ਹੈ।
ਥੋੜਾ ਜਿਹਾ ਐ ਸੀ ਵੀਡੀਓ ਲੇਟ ਪਾਉਣ ਦਾ ਕਾਰਨ ਤਾਂ ਐ ਹੋ ਗਿਆ, ਬਾਕੀ ਬਾਈ ਬਾਹਲੇ ਕਹਿਣਗੇ ਵੀ ਪਾਈ ਨਹੀਂ। ਥੋੜਾ ਜਿਹਾ ਆਪਣੇ ਮੰਨ ਕੇ ਚੱਲ ਵੀ ਹੜ੍ਹਾਂ ਹੁੜਾਂ ਦਾ ਕਰਕੇ ਹਨਾ ਥੋੜਾ ਜਿਹਾ ਜ਼ਿਆਦਾ ਉਹ ਹੋਇਆ ਪਿਆ ਸੀਗਾ, ਕਿਉਂ ਉੱਥੇ ਤਾਂ ਕਰਕੇ ਵੀ ਆਪਾਂ ਵੀਡੀਓ ਪਾਉਂਦੇ ਚੰਗੇ ਨਹੀਂ ਲੱਗਦੇ ਹਨਾ, ਵੀ ਪੰਜਾਬ ਤੇ ਚਲੋ ਕਿਹੋ ਜਿਹਾ ਚੱਲੀ ਜਾਂਦਾ।
ਹੂੰ, ਠੀਕ ਹੈ ਗੱਲ, ਠੀਕ ਹੈ ਗੱਲ,
ਚਲੋ ਫੇਰ ਵੀ ਜਿਹੜੇ ਭਰਾਵਾਂ ਦੇ ਮੰਨ ਕੇ ਚੱਲ ਕੋਈ ਜਿਹਦਾ ਜਾਗਦੇ ਨੇ ਉਧਰ ਨੁਕਸਾਨ ਹੋਇਆਗਾ, ਜਿੰਨੇ ਕੁ ਜੋਗੇ ਆਪਣਾ ਹੋਏ ਉਨੇ ਕੁ ਆਪਾਂ ਭਰਾਵਾਂ ਦੀ ਹੈਲਪ ਕਰਾਂਗੇ ਹਨਾ।
ਸਹੀ ਗੱਲ ਹੈ। ਹਾਂ, ਠੀਕ ਹੈ ਗੱਲ। ਨਹੀਂ
ਤੇ ਵੱਧ ਤੋਂ ਵੱਧ ਹੋਰ ਵੀ ਇਹੀ ਭਰਾਵਾਂ ਨੂੰ ਆਪਾਂ ਪਹਿਲਾਂ ਇਹੀ ਕਹਿੰਦੇ ਆ ਵੀ ਠੀਕ ਆ, ਇਹਦਾ ਚੱਲਦਾ ਹੀ ਰਹਿੰਦਾ ਹਨਾ ਭਰਾਵੋ, ਤੇ ਵੀ ਉਹ ਭਰਾਵਾਂ ਦੀ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਹਨਾ।
ਸਹੀ ਗੱਲ ਆ।
ਠੀਕ ਹੈ ਨਾ।
ਹੜ੍ਹ ਪੀੜਤ ਜਿਹੜੇ ਭਰਾ ਹੈਗੇ ਨੇ ਹਨਾ, ਉਹਨਾਂ ਦੀ ਆਪਾਂ ਨੂੰ ਸਹਾਇਤਾ ਕਰਨ ਦੀ ਲੋੜ ਆ ਗਈ।
ਹਾਂ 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 ਬਾਈ, ਪੰਜਾਬ ਦੇ ਮੰਨ ਕੇ ਚੱਲ ਵੀ ਜਿਹੜਾ ਆਹ ਵਕਤ ਆਇਆ ਐਤਕੀ ਆਪਣੇ ਘੜੇ ਹਨਾ, ਵੀ ਇਹੋ ਜਿਹਾ ਕਿਤੇ ਆਪਾਂ ਦੇਖਿਆ ਨਹੀਂ ਹਨਾ, ਬਹੁਤ ਨੁਕਸਾਨ ਹੋਇਆ ਗਾ।
ਸਹੀ ਗੱਲ ਹੈ, ਬਹੁਤ ਨੁਕਸਾਨ ਹੋਇਆ।
ਤਾਂ ਆਪਣੇ ਕੋਲ ਵੀ ਜਿੰਨੀ ਕੁ ਰਮਨਦੀਪ ਆਪਾਂ ਹੋਈ ਮਦਦ ਆਪਾਂ ਵਿਚਾਰਿਆਂ ਦੀ ਕਰਾਂਗੇ ਹਨਾ, ਜਿਹਦਾ ਕੋਈ ਉਹ ਹੋਇਆ ਹਨਾ।
ਨਹੀਂ ਚਾਹੀਦਾ,
ਦੱਸਣ ਦਾ ਸੋਸ਼ਲ ਮੀਡੀਆ ਤੇ ਆ ਜਾਂਦਾ ਕਰ ਵੀ ਚੱਲ ਹੋਰ ਵੀ ਥੋੜ੍ਹੇ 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 ਨਾਲ ਫਰਕ ਪੈ ਜਾਂਦਾ ਹਨਾ।
ਫਰਕ ਪੈ ਜਾਂਦਾ। ਸਹੀ ਗੱਲ ਹੈ, ਦੱਸਣ ਨਾਲ ਫਰਕ ਪੈਂਦਾ।
ਹਾਂ, ਥੋੜ੍ਹੀ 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 ਕਰੀਏ ਤਾਂ ਉਹ ਹੁੰਦਾ। ਹਾਂ
ਸਹੀ ਗੱਲ ਹੈ ਤੇਰੀ। ਨਹੀਂ, ਇਹ ਜਿਹੜੀ ਗੱਲ ਤੂੰ ਕੀਤੀ ਹੈ ਨਾ, ਮਤਲਬ ਬਹੁਤ ਚੰਗੀ ਗੱਲ ਕੀਤੀ ਹੈ, ਕਿਉਂਕਿ ਆਪਾਂ ਜਿੰਨਾ ਚਿਰ ਇਸ ਚੀਜ਼ ਨੂੰ ਆਪਾਂ ਚਲੋ ਕਹਿੰਦੇ ਨਹੀਂ, ਹੱਲਾਸ਼ੇਰੀ ਨਹੀਂ ਦਿੰਦੇ, ਤਾਂ ਉਹਨਾਂ ਚਿਰ ਇਹ ਚੀਜ਼ ਨੂੰ ਉਤਸ਼ਾਹ ਵੀ ਨਹੀਂ ਮਿਲਦਾ ਹਨਾ।
ਹਾਂਜੀ, ਹਾਂ ਹਾਂ ਬਾਈ। ਹਾਂ, ਬਾਕੀ ਸਾਡੇ ਏਰੀਏ 'ਚ ਡਾਕਟਰ ਭਰਾ ਹੋਰ ਨੇ, ਸਾਰਿਆਂ ਨੇ ਆਪਾਂ ਇੱਕ ਦਿਨ ਵਧੀਆ ਬਣਾ ਕੇ ਨਾ, ਜਦੋਂ ਕੋਈ ਉਹ ਹੁੰਦਾ ਟੀਮ ਵਰਕ ਬਣਾ ਕੇ ਇੱਥੋਂ ਜਾਵਾਂਗੇ, ਵਧੀਆ ਉਹਨਾਂ ਲਾ ਕੇ ਆਵਾਂਗੇ, ਜਿੰਨੇ ਕੁ ਦਿਨ ਹੋ ਗਏ ਹੁਣ ਹੋ ਗਏ।
ਠੀਕ ਹੈ, ਚਲੋ ਜਿਵੇਂ ਆਪਾਂ ਗੱਲ ਕਰ ਲਈਏ ਹੁਣ ਦੇਖ ਕਾਰੋਬਾਰ ਦੀ ਹਨਾ, ਵੀ ਜਿਵੇਂ ਤੇਰੇ ਕੋਲ ਇੱਕ ਹੁਣ ਪਹਿਲੇ ਨੰਬਰ ਦੇ ਉੱਤੇ ਆ ਗਈ ਬਈ ਸੀਰੇ, ਜਿਵੇਂ ਇਹ ਤੋਕੜ ਆ ਗਈ, ਇਹ ਤੋਕੜ ਗੱਭਣ ਜਿਹੜੀ ਹੈਗੀ ਹੈ, ਕਿੰਨੇ ਮਹੀਨੇ ਦੀ ਗੱਭਣ ਆ?
ਹਾਂਜੀ ਹਾਂ।
ਪਹਿਲਾਂ ਮੈਨੂੰ 4 ਮਹੀਨੇ ਦੀ ਚੈੱਕ ਪਾਸ।
4 ਮਹੀਨਿਆਂ ਦੀ ਗੱਭਣ ਆ ਬਾਈ ਇਹ। ਚੈੱਕ ਪਾਸ ਵਾਲਾ ਕਰਾ ਕੇ ਲੈ ਕੇ ਜਾਵੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਡਾਕਟਰ ਦਾ ਨਾਲ ਲਿਆਵੇ। ਜੇ ਹਾਂ, ਕਈ ਵਾਰ ਆਪਾਂ ਹੁਣ ਪਹਿਲਾਂ ਹੀ ਕਹਿੰਦੇ ਨੇ ਵੀਡੀਓ, ਜਿੰਨੇ ਪਸ਼ੂ ਦਿਖਾਵਾਂਗੇ ਥਣ 'ਚ ਨਾੜ ਗੱਠ ਪੂੜ ਸਰਲਾ ਹੋਵੇ, ਉਹ ਚੀਜ਼ ਦੀ ਆਪਣੀ ਗਾਰੰਟੀ ਆ, ਘਰੋਂ ਆ ਕੇ ਵਾਪਸ ਨਹੀਂ ਮੁੜਦਾ।
ਹਾਂ ਠੀਕ ਹੈ,
ਜੇ ਅਗਲਾ ਆਊਗਾ 19 21 ਨਿਕਲਦਾ ਤਾਂ ਆਪਾਂ ਉਹਦਾ ਕਿਰਾਇਆ ਦੇ ਕੇ ਵਾਪਸ ਮੁੜਾਂਗੇ।
ਠੀਕ ਹੈ,
ਡਾਕਟਰਾਂ ਦਾ ਨਾਲ ਲਿਆਵੇ, ਕਈ ਵਾਰ ਅਗਲੇ ਨੂੰ ਯਕੀਨ ਨਹੀਂ ਹੁੰਦਾ, ਅਗਲਾ ਕਹਿੰਦਾ ਝੂਠ ਮਾਰ ਦਿੰਦੇ ਨੇ।
ਹਾਂ ਸਹੀ ਗੱਲ ਆ।
ਅੱਜ ਕੱਲ੍ਹ ਚੱਲਦਾ ਹੀ ਆ ਹਨਾ, ਜੇ ਕੋਈ 2 ਮਹੀਨੇ 3 ਦੀ ਅਗਲਾ ਉਹ ਕਰ ਦਿੰਦਾ, ਉਹ ਚੀਜ਼ ਜਿੰਨੀ ਗੱਲ ਕਹਾਂਗੇ ਉਨੀ ਸਾਫ਼ ਸੁਥਰੀ ਕਹਾਂਗੇ।
ਕਿੰਨਵਾਂ ਸੂਆ?
ਬਈ ਤੀਜਾ ਸੂਆ ਆ ਗਈ ਇਹ।
ਤੀਜਾ ਸੂਆ।
ਹਾਂ,
ਠੀਕ ਹੈ, ਤੀਜਾ ਸੂਆ। ਤੇ ਦੁੱਧ ਕਿੰਨਾ ਹੋਣਾ ਇਸ ਥੱਲੇ?
ਦੁੱਧ ਬਾਈ ਆਪਾਂ ਤਾਂ 7 ਕਿਲੋ ਮਿਣ ਕੇ ਲਿਆ ਸੀ ਰਮਨਦੀਪ ਦੋ ਟਾਈਮ।
ਅੱਛਾ
ਹੁਣ ਤੈਨੂੰ ਪਤਾ ਤੋਕੜ ਪਸ਼ੂ ਦਾ ਉਹ ਹੋ ਜਾਂਦਾ ਹਨਾ, ਹੁਣ 5 ਕਿਲੋ ਦੁੱਧ ਹੋਊਗਾ।
ਹਾਂ, ਹੁਣ ਕਿੰਨਾ? 5 ਕਿਲੋ। ਅੱਛਾ ਠੀਕ ਆ, ਲੈ ਖੋਲ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ।
ਹਾਂ
ਤੇ ਇਹਦਾ ਰੇਟ ਜਿਹੜਾ ਹੈਗਾ ਸੀਰੇ, ਰੇਟ ਕਿੰਨਾ ਰਹੂਗਾ?
ਬਾਈ, ਰੇਟ ਰਮਨਦੀਪ 80,000 ਰੁਪਇਆ ਕਰ ਦਿਆਂਗੇ ਇਹਦਾ, ਠੀਕ ਹੈ ਨਾ।
80,000। ਠੀਕ ਹੈ, ਕੋਲੇ ਆਏ ਭਰਾਵਾਂ ਦਾ ਮਾਣ ਤਾਣ ਹੋ ਜੂ 77 ਦੀ।
ਹਾਂ, 77,000 ਰੁਪਏ ਦੀ ਦੇ ਦਾਂਗੇ।
ਖੋਲ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ।
ਹਾਂ
ਤੇ ਸੀਰੇ ਇਹਦਾ ਕੋਈ ਤਾਜੀ ਦਾ ਦੁੱਧ ਦੱਸਿਆ ਕਿਸੇ ਨੇ?
ਬਾਈ, 16-17 ਕਿਲੋ ਦੁੱਧ ਕੱਢਿਆ ਹੋਇਆ ਤਾਜੀ ਦਾ।
ਤਾਜੀ ਦਾ, ਵੈਰੀ ਗੁੱਡ।
ਹਾਂ ਹਾਂ, ਆਪਣੇ ਇੱਥੇ ਨਾਲ ਹੀ ਆ ਮੁੰਡਾ ਹਨਾ, ਨਾਲ ਹੀ ਪਿੰਡ ਹੈਗਾ, ਉੱਥੋਂ ਲੈਤੀ ਹੈਗੀ ਉਹਦਾ ਡੈਰੀ ਦਾ।
ਹਾਂ ਵੀ 15 ਕਿਲੋ ਮੰਨ ਕੇ ਲੈ ਜੇ।
ਬਾਈ ਰਮਨਦੀਪ ਲੇਵੇ ਤੇ ਮਾੜੀਆਂ ਨਾੜਾਂ ਦਿਖਾਈ ਇਹਦੀਆਂ, ਕਾਹੇ ਨੂੰ ਤਾਂ ਹੋ ਦੇਖੀ ਲੇਵੇ ਤੇ ਨਾੜਾਂ ਦੇਖ।
ਅੱਛਾ ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਹੈਗੀ ਆ ਇਹ ਆ ਗਈ ਮਿੱਤਰੋ ਤੋਕੜ ਗੱਬਣ, 4 ਮਹੀਨਿਆਂ ਦੀ ਆ ਗਈ ਗੱਬਣ, ਤਾਜੀ ਦਾ ਦੁੱਧ ਇਹ 16-17 ਕਿਲੋ ਹੈ ਜਿਹੜਾ। ਖੜਾਈ ਇੱਕ ਮਿੰਟ ਕਰਾਂ, ਲੇਵਾ ਚੈੱਕ ਕਰ ਲਓ, ਜਮਾ ਫਿਕਸ ਲੇਵੇ ਵਾਲੀ ਹੈਗੀ। ਇਹ ਆ ਦੇਖ, ਲੈ ਚੱਲ।
ਬਾਕੀ ਥਣ ਥੁਣ ਬਾਹਲਾ ਚੰਗਾ ਲੱਗਿਆ ਰਮਨਦੀਪ, ਚਵਾਈ ਚਬੂਈ ਐਨ ਉਹ ਹੈਗੀ।
ਲੈ ਵੀ ਮਿੱਤਰੋ, ਇਹ ਜਿਹੜੀ ਤੋਕੜ ਗੱਬਣ 77,000 ਰੁਪਏ ਦੀ, 16-17 ਕਿਲੋ ਦੁੱਧ ਤੇ 15 ਕਿਲੋ ਮੰਨ ਲਿਓ, ਜੇ ਨਹੀਂ ਵੀ 16 ਮੰਨਣਾ, ਠੀਕ ਹੈ ਨਾ?
ਰਮਨਦੀਪ ਮੇਰੀ ਦੇਖੀ ਹੋਈ ਆ, ਜਦੋਂ ਨਾ ਬਣਦੀ ਅਮਰੀਕਨ ਗਾਈਆਂ ਵਾਂਗੂ ਲੇਵਾ ਬਣਾਉਂਦੀ ਆ ਇਹ।
ਠੀਕ ਹੈ ਗੱਲ। ਅੱਛਾ ਜਿਹੜੀ ਆ ਗਈ, ਮੈਨੂੰ ਐਂ ਦੱਸ, ਇੱਧਰ ਆ, ਆ ਗਈ ਇੱਕ ਤਾਂ ਕੱਟੀ, ਇਹ ਕੱਟੀ ਦੱਸ ਦੇ।
ਹਾਂ ਬਾਈ, ਇੱਕ ਇਹ ਕੱਟੀ ਬਾਈ, ਆਹ ਦੋ ਕੱਟੀਆਂ ਨੇਗੀਆਂ ਇਹ ਦੋਨੇ, ਠੀਕ ਆ ਨਾ।
ਹਾਂ ਹਾਂ,
ਜੇ ਕੋਈ ਇਕੱਠੀਆਂ ਲਊਗਾ ਆਪਾਂ 45,000 ਰੁਪਇਆ ਜੋੜਾ ਦੇ ਦਾਂਗੇ। ਇਹ ਚੰਗੀਆਂ ਨੇ ਦੋਨੇ, ਜੈਡ ਬਲੈਕ ਨੇ, ਠੀਕ ਆ ਨਾ, ਚਾਰ ਥਣ ਨੇ, ਕੋਈ ਉਹ ਨਹੀਂ ਲਿਖ ਲਾ।
45,000 ਦੀਆਂ। ਠੀਕ ਹੈ, 45,000 ਦੀ ਕੱਟੀਆਂ ਮਿੱਤਰੋ। ਆਹ ਦੇਖ ਲਓ, ਇਹਦੀ ਉਮਰ ਕਿੰਨੀ ਕੁ ਹੋਊਗੀ?
ਵਾਹ ਹੀ ਹੋਊ ਬਾਈ, ਮੰਨ ਕੇ ਚੱਲ ਵੀ 7-8 ਕੁ ਮਹੀਨਿਆਂ ਦੀ, 8-10 ਮਹੀਨਿਆਂ ਦੀ ਲਾ ਲਾ ਹਨਾ।
8-10 ਮਹੀਨਿਆਂ ਦੀ। ਠੀਕ ਹੈ, ਤੇ ਆਹ
ਹਾਂ, ਕਿਹੜਾ ਆਪਣੇ ਘਰੂ ਨੇ ਹਨਾ ਵੀ ਆਪਾਂ ਝੂਠ ਬੋਲ ਦਈਏ। ਇਹ ਵੀ ਇਹਨੇ ਬਾਬਾ ਵੱਧ ਹੋਊ 2 ਕੁ ਮਹੀਨਿਆਂ ਦੀ ਬਾਈ।
ਅੱਛਾ
ਇਹਦਾ ਕੱਦ ਕੁੱਦ ਬਾਹਲਾ ਵੱਡਾ ਰਮਨਦੀਪ, ਦੇਖੀ ਬਾਹਲਾ ਵੱਡਾ ਕੱਦ ਕਰਨਾ।
ਇਹ ਲੈ ਦੇ।
ਦੱਸੂ ਨੂੰ ਤਾਂ ਹੁਣ ਆਪਾਂ ਨੂੰ ਅਗਲੇ ਨੇ ਦੱਸਿਆ ਵੀ ਫਲਾਨੇ ਸੀਮਨ ਦੀ ਆ, ਆਪਾਂ ਨਹੀਂ ਕਹਿੰਦੇ ਹਨਾ, ਠੀਕ ਆ ਨਾ।
ਹਾਂ ਠੀਕ ਹੈ, ਵੀ ਆਪਾਂ ਸੀਮਨ ਦੱਸਣਾ ਹੀ ਨਹੀਂ।
ਨਹੀਂ ਆਪਾਂ ਤਾਂ ਐ ਹੁੰਦਾ, ਦੇਖੀ ਰਮਨਦੀਪ ਝੋਲੀ ਦੇ,
ਲੱਗ ਆਹਾ ਲੈ ਵੀ ਮਿੱਤਰੋ, ਆਹ ਦੇਖ ਲਓ, ਹੱਥ ਪਰੇ ਕਰ ਲਾ ਕਰਾਂ। ਲੈ ਵੀ ਆਹ ਦੇਖ ਲਓ ਕੱਟੀ ਦੇ ਜਿਹੜੇ ਥਣ ਥੂਣ ਹੈਗੇ ਜਿਹੜੇ ਤੁਹਾਡੇ ਸਾਹਮਣੇ ਆ।
ਠੀਕ ਆ ਨਾ। ਹਾਂ, 45,000 ਰੁਪਏ ਦਾ ਜੋੜਾ ਦੇ ਦਾਂਗੇ। ਬਾਹਲਾ ਐ ਹੁੰਦਾ ਵੀ ਕੋਈ ਵੀ ਬਾਈ ਜਦੋਂ ਆਇਆ ਹੁੰਦਾ ਉਹ ਆਪਣਾ ਵੀਡੀਓ 'ਚ ਹੀ ਮੁੱਲ ਹੁੰਦੇ ਨੇ ਹੈ।
ਟਾਟਾ ਬੜਾ ਟਾਟਾ ਬੜਾ।
ਟਾਟਾ ਬਾਟਾ ਕੋਈ ਗੱਲ ਨਹੀਂ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ, ਕੋਈ ਉਹ ਨਹੀਂ ਹਨਾ।
ਠੀਕ ਆ, ਚੱਲ
ਹਾਂ, ਚੰਗੀਆਂ ਨੇ ਦੋਨੇ ਰਮਨਦੀਪ, ਜੈਡ ਬਲੈਕ ਨੇ। ਇਹਦੇ ਵੀ ਥਣ ਦਿਖਾ, ਦੇਖੀਆਂ ਦੇ ਚਾਰ ਥਣ ਨੇ, ਝੋਲੀਆਂ ਦੇਖੀ ਥੱਲੇ ਕਿੰਨੀਆਂ ਨੇਗੀਆਂ,
ਇਹ ਇੱਧਰ ਕਰੀ, ਇਹ ਆਹ ਦੇਖ ਲਓ, ਚੈੱਕ ਕਰ ਲਓ, ਚਾਰੇ ਹੀ ਥਣ ਓਕੇ ਆ। ਆ ਜਾ।
ਠੀਕ ਆ ਨਾ।
ਅੱਛਾ, ਜਿਹੜੀ ਤੇਰੀ ਗਾਹਾਂ ਵਾਲੀ ਮੀਣੀ ਮੱਝ ਆ ਗਈ, ਇਸ ਮੱਝ ਦਾ ਮੈਨੂੰ ਐਂ ਦੱਸ ਦੇ ਵੀ ਕਿੰਨਵਾਂ ਸੂਆ?
ਇਹਦਾ ਬਾਈ ਮੰਨ ਕੇ ਜਾ ਰਮਨਦੀਪ ਹੁਣ ਤੀਜੇ ਸੂਏ ਲਈ, ਤੀਜਾ ਸੂਆ ਸੂਗੀ ਇਹ, ਠੀਕ ਆ ਨਾ।
ਠੀਕ ਹੈ, ਕੈ ਮਹੀਨੇ ਦੀ ਗੱਭਣ?
ਹੁਣ ਇਹਨੂੰ 8ਵਾਂ ਮਹੀਨਾ ਲੱਗ ਗਿਆ 1 ਤਰੀਕ ਤੋਂ, 8ਵਾਂ ਮਹੀਨਾ ਸਟਾਰਟ ਹੋ ਗਿਆ।
1 ਤਰੀਕ ਤੋਂ। ਹਾਂ
ਤੇ ਹੁਣ ਮੰਨ ਕੇ ਚੱਲ ਜਿੱਦੇ ਮੈਂ ਲਿਆਏ 2-2.5 ਕਿੱਲੋ ਦੁੱਧ ਦਿੰਦੀ ਸੀਗੀ ਇਹ।
ਹਾਂ
ਆਪਾਂ ਮੰਨ ਕੇ ਚੱਲ ਵੀ ਮਾਲ ਮੂਲ ਬਾਹਲਾ ਹੋ ਜਾਂਦਾ ਹਨਾ, ਆਪ ਹੀ ਸਾਹਮਣੇ ਹੁੰਦੇ ਨੇ ਵੀ ਮੈਂ ਦੂਜੇ ਤੀਜੇ ਡੰਗ ਇਹਨੂੰ ਕਿਲੋ 1.5 ਕਿਲੋ ਦੁੱਧ ਕੱਢ ਦਿੰਦਾ ਇਹਦਾ, ਥਣ ਪਾਸ ਕਰਾਉਂਦੀ ਆ।
ਹਾਂ, ਵੀ ਹੁਣ ਮਤਲਬ ਥਣ ਪਾਸ ਕਰਾਉਂਦੀ ਹੈ।
ਹਾਂ
ਠੀਕ ਆ, ਖੋਲ ਫਿਰ ਕਰਾਂ। ਤੀਜੇ ਸੂਏ ਵਾਸਤੇ ਗੱਭਣਾ, 7 ਮਹੀਨੇ ਤੇ 10 ਦਿਨਾਂ ਦੀ ਗੱਭਣ ਹੋ ਗਈ।
ਹਾਂ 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 ਬਾਈ,
ਤੇ ਕਿੰਨੇ ਰੁਪਈਏ ਚ ਦੇਣੀ ਇਹ ਆਪਾਂ? ਲੈ ਵੀ ਥਣ ਲੇਵਾ ਸਾਫ ਆ ਕਰਮ ਵਾਲੀ ਦਾ, ਦੇਖੋ ਲੈ ਆਹ ਦੇਖ ਲਓ ਥਣ ਜਿਹੜੇ ਹੈਗੇ ਜਮਾ ਕੱਲਾ ਕੱਲਾ। ਕਿੰਨੇ ਰੁਪਈਏ ਚ?
ਬਾਕੀ ਚਵਾਈ ਚਬੂਈ ਬਾਈ ਬਹੁਤ ਪੋਲੀ ਆ। ਇਹ ਮੰਗੀ ਰਮਨਦੀਪ 80 ਆ ਇਹਦਾ ਹਨਾ, 75,000 ਰੁਪਏ ਦੀ ਜੈਸ ਨੋ ਆ ਗਈ ਇਹ।
ਹਾਂ, 75 ਦੀ।
ਹਾਂ,
ਤੇ ਕਿੰਨਾ ਦੁੱਧ ਦਿੱਤਾ ਤਾਜੀ ਨੇ?
ਦੁੱਧ ਬਾਈ ਅਗਲਾ ਦਾ ਹੁਣ ਆਪਾਂ ਦਾ ਚੱਲ ਅਗਲਾ ਕਹੀ ਜਾਂਦਾ ਗਾ ਜਦੋਂ ਉਹ ਹੋ ਜਾਂਦਾ ਹਨਾ ਵੀ ਘੱਟ ਤੋਂ ਘੱਟ 12-13 ਕਿਲੋ, ਉਹਦਾ 15 ਕਿਲੋ ਕਹਿੰਦਾ ਜਿਹੜੇ ਮੁੰਡੇ ਨੇ ਦਵਾਈ ਲਿਹਾਜ਼ ਵਾਲੀ ਸੀ ਆਪਣਾ, ਵੀ 12-13 ਕਿਲੋ
ਹਾਂ ਅੱਛਾ ਠੀਕ ਹੈ। ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਆ ਗਈ ਨਾ, ਇਹ 7.5 ਮਹੀਨਿਆਂ ਦੀ 75,000 ਰੁਪਏ ਦੀ ਤੋਕੜ ਗੱਭਣ ਆ ਗਈ।
ਉਹਨਾਂ ਮੰਨ ਕੇ ਲੈ ਲਿਆ ਅਗਲਾ।
ਚੈੱਕ ਕਰ ਲਓ, ਕੱਦ ਕਾਠ ਜਿਹੜਾ ਹੈਗਾ ਚੰਗਾ ਹੈਗਾ ਤੇ ਬੇਲ ਵੀ ਚੰਗੀ ਹੈ। ਤੇ 75,000 ਰੁਪਏ ਦੇ ਵਿੱਚ ਟਾਟਾ ਬਾਟਾ ਰੇਟ ਇਹਦਾ 80,000 ਸਿਰੇ ਨੇ ਕੀਤਾ ਜਿਹੜਾ। ਠੀਕ ਹੈ ਸਿਰੇ, ਥਣ ਲੇਵੇ ਦੀਆਂ ਜਿਹੜੀ ਹੈਗੀ ਸਾਫ,
ਹਾਂ ਹਾਂ, ਜਮਾ ਓਕੇ ਆ ਬਾਈ ਯਾਰ, ਡਾਕਟਰ ਨੂੰ ਲਿਆ ਵਿਆਹ ਵਾਲਾ ਸੀ ਕਹਿੰਦਾ ਇੱਕ ਦਿਨ ਦਾ ਵੀ ਫਰਕ ਨਹੀਂ ਪੈਂਦਾ ਜਿਵੇਂ ਕੋਈ ਉਹ ਆ ਹਨਾ।
ਵੈਰੀ ਗੁੱਡ।
ਤੇ ਬਾਕੀ ਰਮਨਦੀਪ ਇਹਦਾ ਸਿੰਗ ਦਿਖਾ ਦੇ, ਇੱਕ ਸਿੰਗ ਥੋੜਾ ਜਿਹਾ ਐ ਇਹਨੂੰ ਆ ਹਨਾ,
ਅੱਛਾ, ਜਿਹੜੀ ਤੇਰੀ ਗਾਹਾਂ ਵਾਲੀ ਗਾਂ ਆ ਗਈ, ਓਹੋ ਮੈਨੂੰ ਤਾਂ ਨਿਗਾਹ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਠੀਕ ਆ ਨਾ। ਹਾਂ ਠੀਕ ਆ ਨਾ, ਚੰਗੀ ਆ ਮੈਂ ਮੰਨ ਕੇ ਚੱਲ ਜਦੋਂ ਕੋਈ ਉਹ ਕਹਿੰਦੀ ਆ ਹਨਾ।
ਅੱਛਾ, ਜਿਹੜੀ ਤੇਰੀ ਗਾਂ, ਜਿਹੜੀ ਗਾਂ ਆ ਗਈ ਤੇਰੀ ਆਹ, ਇਹ ਆ ਗਾਂ ਵੱਡੀ ਬੁੱਢੀ ਬਹੁਤ ਆ। ਸੂਆ ਕਿੰਨਵਾਂ?
ਸੂਆ ਬਾਈ ਦੂਜਾ ਸੂਆ ਜੀ ਇਹਨੂੰ ਨਾ ਲੋਕਲ ਲੈਤੀ ਹੈਗੀ ਆਪਾਂ, ਇੱਥੋਂ ਨਾਲ ਹੀ ਪਿੰਡ ਹੈਗਾ ਆਪਣੇ।
ਦੂਜਾ। ਠੀਕ ਹੈ।
ਸਰਕਾਰੀ ਇਹਦੇ ਸਿਕਸਰ ਸੀਮਨ ਲੱਗਿਆ ਹੋਇਆ।
ਅੱਛਾ।
ਉਹ ਟੈਗ ਦੀ ਆਪਾਂ ਫੋਟੋ ਖਿੱਚ ਲਈ ਸੀ, ਉਹਦੇ ਕੋਲੇ ਵੀ ਘਰੇ ਖਿੱਚੀ ਪਈ ਆ, ਉਹ ਤੜਾ ਗਈ ਸੀ ਇਹ ਟੋਕਣ ਜਾ, ਉਹ ਫੋਟੋ ਖਿੱਚੀ ਪਈ ਹੈਗੀ ਵੀ ਪਹਿਲਾਂ ਨੇ ਮਾਲਕਾਂ ਨੇ ਸਾਨੂੰ 24-25 ਕਿਲੋ ਦੁੱਧ ਕੱਢਿਆ ਹੋਇਆ ਇਹਦਾ।
ਹਾਂ ਹਾਂ, ਆਪਾਂ ਕਿੰਨਾ ਕਹਿ ਕੇ ਦੇਣੀ ਆ ਹੁਣ?
ਬਾਈ ਸੇਵਾ ਅਗਲੇ ਦੀ ਹਨਾ, 30 ਕਿਲੋ ਮੰਨ ਕੇ ਚੱਲ ਬਹਿਣ, ਜਿਹੜੇ ਹਿਸਾਬ ਨਾਲ ਦੁੱਧੋਂ ਪਹਿਲਾਂ ਪੂਲਾ ਛੱਡੀ ਹੋਈ ਹੈ, ਚੰਗੀ ਸੇਵਾ ਕਰੀ ਆ, 25 ਕਿਲੋ Ramandeep ਖੁੱਲਾ ਦੇ ਜਾਊਗਾ ਹਨਾ।
ਵੀ 25 ਕਿਲੋ ਦੀ। ਠੀਕ ਹੈ, ਖੋਲ।
30 ਕਿਲੋ ਮੰਨ ਕੇ ਚੱਲ ਬੰਦਾ ਮੰਨ ਕੇ ਲੈ ਜੇ, ਬਹਿਣ ਨੇ ਦਿੱਤਾ ਫਿਰ ਦਿੰਦੀ ਵੀ ਨਹੀਂ ਕੋਈ ਹਨਾ।
ਠੀਕ ਹੈ, ਲੈ ਖੋਲ ਫਿਰ ਕਰਾਂ। ਤੇ ਇਹਦਾ ਰੇਟ ਕਿੰਨਾ ਰਹੂ? ਜਮਾ ਫਿਕਸ, ਬਸ ਰੇਟ ਤਾਂ ਕਰ ਹੀ ਨਾ, ਰੇਟ ਨਾ ਕਰੀ ਇਹਦਾ, ਲੱਖ ਕਰਕੇ ਖੜਦੇ ਕਿਤੇ।
ਅਰੇ ਠੀਕ ਆ ਹਨਾ, ਚੱਲ 95 ਦੀ ਦੇ ਦਾਂਗੇ, ਲੱਖ ਨਹੀਂ ਕਰਦੇ ਬਾਈ।
ਨਹੀਂ ਨਹੀਂ, ਲੈ ਵੀ ਆਹ ਦੇਖ
ਦੰਦਾ ਨਹੀਂ Ramandeep ਐਡੀ ਬਹਿੜ ਕੋਈ ਆਲਾ ਹਨਾ, ਐਡੀ ਬਹਿੜ ਦੰਦਾ ਨਹੀਂ ਗਾ।
ਹੈਂ,
ਆਪਣਾ ਚੱਲ ਐ ਮੰਨ ਕੇ ਚੱਲ ਵੀ ਆਪਣਾ ਪਿਆਰ ਹੀ ਵਾਲਾ ਗਾ ਹਨਾ, ਜਦੋਂ ਕੋਈ ਭੈਣ ਭਾਈਆਂ ਨਾਲ ਆਪਾਂ ਨੂੰ ਸੱਦ ਕੇ ਮਾਣ ਕਰਦਾ ਗਾ ਆਪਣਾ।
ਹਾਂ ਤੇ ਨਾ
ਬਾ ਕੋਈ ਗੱਲ ਨਹੀਂ, ਜਿਵੇਂ ਕੋਈ ਵੀਡੀਓ ਦੇਖ ਕੇ ਰਮਨਦੀਪ ਕਰ ਲਾਂਗੇ, ਹਜੇ ਕੱਚੀ ਆ ਗਈ ਬਹਿੜ, ਕੋਈ ਉਹ ਨਹੀਂ ਹੁੰਦਾ ਹੈ।
ਦੱਸ ਦੇ ਫਿਰ, ਅੱਜ ਦੱਸ ਦੇ ਫਿਰ ਕਿੰਨੇ ਦਿਨ ਪਏ ਇਹਦੇ।
ਕਈ ਵਾਰ ਆਲਾ ਵੇਚਣ ਵਾਲਾ ਭਾਈ ਲੈ ਜਾਂਦਾ ਹਨਾ, ਆਪਾਂ ਚੱਲ ਕਹੀ ਚੱਲੀ ਸਾਂਭ ਕੇ ਬਹਿੜ ਤਾਂ ਮੰਨ ਕੇ ਚੱਲ ਵੀ ਇਹ ਇੱਕ 10-15 ਦੀ ਵਿਕਣ ਵਾਲੀ ਹੈਗੀ ਹਨਾ, ਆਪਾਂ ਨੂੰ ਵੀ ਪਤਾ ਹੈਗਾ ਹਨਾ।
ਠੀਕ ਹੈ, ਲੈ ਚੱਲ ਫਿਰ ਕਰਾਂ।
ਢਾਂਚਾ ਢੂੰਚਾ ਦੇਖ ਰਮਨਦੀਪ।
ਲੈ ਆਹ ਦੇਖ ਲਓ ਮਿੱਤਰੋ, ਉਲਝਣ ਹੈ ਇਸ ਕੰਮ ਦੇ ਵਿੱਚ। ਤੇ ਆਹ ਦੇਖ ਲਓ ਵੀ ਜਿਹੜੀ ਇਹ 30 ਕਿਲੋ ਵਾਲੀ ਵਹਿੜ ਦਾ ਰੇਟ ਕੀਤਾ ਬਾਈ ਨੇ ਹਨਾ। ਤੇ ਪਰ ਜਿਹੜਾ ਹੈਗਾ ਇੱਥੇ ਆਇਓ, ਤਸੱਲੀ ਕਰਨਾ ਜਿਹੜਾ ਹੈਗਾ ਹੱਕ ਆਪਣਾ, ਕਿਉਂਕਿ ਇਹ ਰੇਟ 'ਚ ਫੋਨ ਤੇ ਹੋ ਜੂ ਗੱਲਬਾਤ।
ਹਾਂ ਹਾਂ ਬਾਈ, ਰਮਨਦੀਪ ਸੀਲ ਠੰਡੀ ਦੇਖੀ ਇੰਨੀ ਆ।
ਇਹ
ਲੈ ਲੈ ਆਪਾਂ ਦਿਖਾ ਵੀ ਦਿੰਦੇ, ਗੂੰਦ ਹੀ ਮਾਰਦੀ ਆ ਹਜੇ।
ਅੱਛਾ ਜਿਹੜੀ ਇਹ ਲੈ ਲੈ ਦਿਖਾ, ਹਾਂ ਆਹ ਦੇਖ ਲਓ ਮਿੱਤਰੋ।
ਆਹ ਦੇਖ ਲੈ ਜਮਾਂ ਬਾਈ, ਹਜੇ ਚੀਪਾ ਚਾਰੇ ਥਣਾਂ ਦਾ ਆਇਆ ਪਿਆ, ਮਖਿਆਲ ਨਾਲ ਦਾ ਚੀਪਾ ਮਾਰਦੀ।
ਅੱਛਾ ਜਿਹੜੀ ਤੇਰੀ ਆਹ ਆ ਗਈ, ਜਿਹੜੀ ਅਗਲੀ ਗਾਂ ਆਹ
ਇਹ ਥੱਲੇ ਬਾਈ ਹੁਣ 11 ਤੋਂ 12 ਕਿਲੋ ਦੁੱਧ ਤਿਆਰ ਆ ਰਮਨਦੀਪ, ਪੰਜਵਾਂ ਮਹੀਨਾ ਲੱਗ ਗਿਆ ਇਹਨੂੰ।
11 ਤੋਂ 12, ਪੰਜਵਾਂ ਮਹੀਨਾ।
ਹਾਂ
ਠੀਕ ਹੈ, 11 ਤੋਂ 12 ਪੰਜਵਾਂ ਮਹੀਨਾ।
ਹਾਂ,
ਸੂਏ ਵਾਸਤੇ ਕਿੰਨਵੇਂ ਵਾਸਤੇ?
ਸੂਆ ਬਾਈ ਯਾਰ ਦੂਜਾ ਤੀਜਾ ਹੋਊਗੀ ਹਨਾ, ਕਿਹੜਾ ਕੋਈ ਉਹ ਹਨਾ, ਆਪਾਂ ਨੂੰ ਤੀਜਾ ਮੰਨ ਕੇ ਲੈ ਜਾ ਵਾਲਾ, ਠੀਕ ਹੈ ਨਾ।
ਹਟ, ਕਿੰਨਵਾਂ? ਤੀਜਾ। ਠੀਕ ਆ, ਤੀਜੇ ਵਾਸਤੇ।
ਵਧੀਆ ਜਾਨ ਵਾਲੀ ਬਹਿੜ ਆ, 24-25 ਕਿਲੋ ਦੁੱਧ ਤਾਜੀ ਦਾ ਮਾਲਕਾਂ ਦੇ ਕਹੇਗਾ ਕੱਢਿਆ ਹੋਇਆ ਹੈਗਾ।
ਠੀਕ ਆ, ਖੋਲ ਫਿਰ ਕਰਾਂ।
ਹਾਂ,
ਤੇ ਰੇਟ ਕਿੰਨਾ ਜਮਾ ਟਾੜਾ ਬਾਟਾ ਇਹਦਾ ਜਮਾ ਸਹੀ ਕਰਦੀ ਬਸ
ਇਹਦਾ ਬਾਈ 42,000 ਦੀ ਦੇ ਦਾਂਗੇ।
42,000 ਦੀ।
ਹਾਂ
ਠੀਕ ਆ। ਲੈ ਵੀ ਮਿੱਤਰੋ ਜਿਹੜੀ ਆ ਜਾਂਦੀ ਆ, ਮਤਲਬ ਇਹ ਆ ਗਈ 24-25 ਕਿਲੋ ਦੁੱਧ ਦਿੱਤਾ ਹੋਇਆ ਤੇ ਹੁਣ 4 ਮਹੀਨਿਆਂ ਦੀ ਗੱਭਣ 42,000 ਰੁਪਏ ਦੇ ਵਿੱਚ ਤੇ 10 ਤੋਂ 11 12 ਹਨਾ, 12 ਕਿਲੋ।
ਬਾਈ 12 ਕਿਲੋ ਰਮਨਦੀਪ ਦੁੱਧ ਖੁੱਲ੍ਹਾ ਗਾ।
ਲੈ ਵੀ 12 ਕਿਲੋ ਜਿਹੜਾ ਹੈਗਾ ਇਹਦੇ ਥੱਲੇ ਦੁੱਧ ਖੁੱਲਾ, ਥਣ ਲੇਵੇ ਤੋਂ ਇਹ ਵੀ ਜਿਹੜੀ ਸਾਫ਼ ਆ। ਜਿਹੜੀ ਆਹ ਗਾਂ ਜਾਂਦੀ ਹੈ ਨਾ, ਇਹ ਲੈ ਚੱਲ ਕੇ ਨਾ, ਕੋਈ ਗੱਲ ਨਹੀਂ, ਲੰਮੀ ਲੈ ਜਾ ਇਹਨੂੰ, ਲੰਮੀ ਲੇਵਾ ਸੋਹਣਾ ਦਿਖਾਉਂਦੀ ਹੈ। ਇਹ ਆਹ 42,000 ਰੁਪਏ ਦੀ ਗਾਂ ਮਿਲੂ ਤੁਹਾਨੂੰ, ਤੋਕੜ ਗੱਬਣ, ਚੈੱਕ ਪਾਸ।
ਚੈੱਕ ਪਾਸ ਕਿਵੇਂ ਆ?
ਬਾਈ ਕਰਾ ਕੇ ਲੈ ਕੇ ਨਾਲ ਆਪਾਂ ਕਰਾਈ ਹੋਈ ਆ, ਭੈਣੀ ਵਾਲਾ ਹੈਪੀ ਆ ਮੁੰਡਾ ਡਾਕਟਰ, ਉਹ ਤੋਂ ਕਰਾਉਣਾ ਹੁੰਦੇ ਆਪਾਂ, ਠੀਕ ਆ ਨਾ।
ਹਾਂ, ਠੀਕ ਹੈ।
ਤੇ ਕਿਹੜਾ ਮਰਜ਼ੀ ਆਪਦਾ ਕਰਾ ਕੇ ਲੈ ਕੇ ਜਾਵੇ, ਚੈੱਕ ਕਰਾ ਕੇ।
ਅੱਛਾ, ਇਹ ਤਾਂ ਹੋ ਗਏ ਜਿਹੜੇ ਆਪਣੇ ਵੇਚਣ ਵਾਲੇ ਪਸ਼ੂ। ਇੱਧਰ ਆ ਕੇ ਰਮਨਦੀਪ, ਜਿਹੜੀ ਤੇਰੇ ਅਸਲਾ ਤਾਂ ਤੇਰੇ ਕੋਲ ਬਹੁਤ ਖੜਾ, ਜਿਵੇਂ ਉਹ ਕੱਟੀ ਆ ਗਈ, ਜਿਵੇਂ ਕੱਟੀ।
ਹਾਂ ਬਾਈ, ਆਏ ਤਾਂ ਰਮਨਦੀਪ ਆਪਣੇ ਕੋਲ ਰੂਟੀਨ 'ਚ ਪਹਿਲਾਂ ਵੀ ਦੱਸ ਕੇ ਹਟਿਆ ਹਨਾ, ਪਸ਼ੂ ਆਉਂਦੀ ਜਾਂਦੇ ਰਹਿੰਦੇ ਨੇ, ਚੰਗੇ ਆਉਂਦੇ ਜਦੋਂ ਉਹ ਹੋ ਜਾਂਦਾ ਹਨਾ।
ਹਾਂ, ਜਿਵੇਂ ਆ ਵੀ ਤਾਂ ਮਤਲਬ ਜਿਹੜੀ ਹੈਗੀ ਇਹਦੀ ਮਾਂ ਜਿਹੜੀ ਹੈਗੀ ਆ ਉਹ ਸਾਹਮਣੇ ਖੜੀ ਆ, ਹਨਾ?
ਹਾਂ ਹਾਂ ਬਾਈ, ਇਹ ਵੀ
ਤੇ ਆਹ ਦੇਖੋ ਕੱਟੀ ਲੈ, ਹਨੇਰਾ ਤਾਂ ਹੋ ਗਿਆ। ਇਹ ਆਹ ਕੱਟੀ।
ਸਾਰੀ ਚੰਗੀਆਂ ਨੇ ਬਾਈ, ਜਦੋਂ ਕੱਟਾ ਰੱਖੀ ਖੜਿਆ ਉਹ ਵੀ ਬਹੁਤ ਚੰਗਾ, ਅੱਗੇ ਗਾਹਾਂ ਕੱਟੀਆਂ ਆ ਗਈਆਂ, ਇੱਧਰ ਵੇਚਣ ਵਾਲੀਆਂ ਆ ਗਈਆਂ ਝੋਟੀਆਂ।
ਅੱਛਾ, ਜਿਹੜੀ ਤੂੰ ਹੁਣ ਆਹ ਲਿਆਂਦੀ ਹੈ ਤੇਰੀ ਵਪਾਰ ਲੈਣ ਦੇ ਵਿੱਚ ਆਹ ਆ ਗਈ ਇੱਕ, ਇਹ।
ਇਹ ਚਾਰ ਦੰਦ ਝੋਟੀ ਆ ਪਹਿਲਣ, ਹਜੇ ਦੁੱਧ ਤੇ 12 ਕਿਲੋ ਦੁੱਧ ਰਮਨਦੀਪ ਹਜੇ ਥੱਲੇ ਦੁੱਧ ਤੇ ਆ ਜਾਂਦੇ ਇਹਨੂੰ, ਫੇਰ ਆਪਾਂ ਮਾੜਾ ਜਿਹਾ ਉਹ ਕਰਾਂਗੇ।
ਹਾਂ
ਥੋੜਾ ਵੱਡੀ ਬੁੱਢੀ ਕਿੱਡੀ ਆ, ਲੰਮੀ ਲੰਮੀ ਦੇਖ ਲੈ, ਠੀਕ ਹੈ ਨਾ।
ਹਾਂ,
ਉਹ ਦੋ ਦੋ ਤਿੰਨ ਕੁ ਪਸ਼ੂ ਮੇਲਿਆਂ ਲਈ ਤਿਆਰ ਕਰੀ ਜਾਂਦੇ ਆਂਗੇ, ਠੀਕ ਹੈ ਨਾ।
ਅੱਛਾ, ਨਹੀਂ ਚਲੋ ਚੰਗੀ ਗੱਲ ਆ।
ਵਧੀਆ ਹੁਣ ਉਹ ਕਰਨ ਲੱਗ ਗਏ।
ਬਾਕੀ ਇਹ ਫਿਰ ਜਿਹੜੀ ਹੈਗੀ ਪਸ਼ੂ ਮੈਨੂੰ ਐਂ ਲੱਗਦਾ ਵੀ ਜਿਵੇਂ ਜ਼ਿਆਦਾ ਤਿਆਰ ਦੁੱਧ ਹੋ ਕੇ ਹਨਾ, ਬਾਕੀ ਤੁਹਾਡੇ
ਹਾਂ ਹਾਂ, ਬਾਕੀ ਬਾਈ ਇੱਥੇ ਆਉਂਦੇ ਜਾਂਦੇ ਰਹਿੰਦਾ, ਵਿਕ ਜਾਂ ਜਦੋਂ ਕੋਈ ਹੁੰਦਾ।
ਵਿਕੇ।
ਬਾਕੀ ਥੋੜ੍ਹਾ ਜਿਹਾ ਤਿਆਰ ਦੁੱਧ ਨੂੰ, ਜਿਵੇਂ ਨਾ ਪਿਛਲੀ ਵਾਰੀ ਬਾਈ ਕਹਿੰਦੇ ਸੀ 14-15 ਕਿਲੋ ਵਾਲੀ ਵਾਲਾ ਹਰੇਕ ਕਹਿੰਦਾ, ਉਹ ਗੱਲ ਨਹੀਂ ਹੈਗਾ ਬਾਈ, ਠੀਕ ਹੈ ਨਾ, ਆਪਣਾ ਕਢਾਇਆ ਹੋਇਆ ਹੈਗਾ।
ਠੀਕ ਹੈ।
ਇੱਕ ਤਾਂ ਉਹ ਗੱਲ ਨਹੀਂ ਹਨਾ, ਜਦੋਂ ਉਹ ਹੁੰਦਾ ਦੁੱਧ ਤਾਂ ਹੁਣ ਆਪਦੇ ਸਾਰੇ ਕਢਾਉਣ ਦਾ ਬੰਦੇ ਨੂੰ ਆਪ ਨੂੰ ਤਰੀਕਾ ਤਜਰਬਾ ਵੀ ਚਾਹੀਦਾ ਹਨਾ, ਕੱਲੀਆਂ ਦੁੱਧ ਗੱਲਾਂ ਨੇ ਨਹੀਂ ਕੱਢਣਾ ਹੁੰਦਾ।
ਸਹੀ ਗੱਲ, ਸਹੀ ਗੱਲ ਆ। ਨੰਬਰ ਬੋਲੀਂ ਸੀ।
ਨੰਬਰ 81461 70809,
81461 70809।
70809 ਬਾਈ।
ਠੀਕ ਆ। ਲਓ ਵੀ ਮਿੱਤਰੋ, ਇਹ ਸੀ ਬਾਈ ਸੀਰਾ ਤੇ ਬਾਈ ਕੋਲੇ ਜਿਵੇਂ ਦੋ ਤੋਕੜਾਂ, ਇੱਕ ਤੋਕੜ ਗਾਂ, ਇੱਕ ਸੂਣ ਵਾਲੀ ਗਾਂ ਤੇ ਦੋ ਕੱਟੀਆਂ ਜਿਹੜੀਆਂ ਇਹ ਹੈਗੀਆਂ, ਘੱਟੋ ਘੱਟ 6 ਨਗ ਹੋ ਗਏ ਬਾਈ ਕੋਲੇ। ਤੇ ਇੱਥੇ ਆਇਓ, ਤਸੱਲੀ ਹਰ ਇੱਕ ਪ੍ਰਕਾਰ ਦੀ ਕਰਨ ਦੀ ਤੁਹਾਡੀ ਜ਼ਿੰਮੇਵਾਰੀ। ਧੰਨਵਾਦ।